ਇੱਕ ਘੰਟਾ ਪਹਿਲਾਂ ਸਿਰਫ 24 ਨੰਬਰ ਜੋ 24 ਨੰਬਰ ਜਿਹੜੀ ਇਹ ਮਗਰਪਿੰਦੀ ਹੈ ਔਰ 3 ਨੰਬਰ ਫਰਨੀਚਰ ਦੀ ਹੈ ਫੈਕਟਰੀ ਇਹ ਚ ਅਗ ਲੱਗ ਗਈ ਹੈ ਬਹੁਤ ਜ਼ਬਰਦਸਤ ਅਗ ਸੀਗੀ ਤੇ ਫਰ ਬਗੈਣ ਨੂੰ ਅਸੀਂ ਚੁਟਕਿਤਾ ਉਹ ਗੱਡੀਆਂ ਤਿੰਨ ਚਾਰ ਆ ਗਈਆਂ ਇੱਥੇ ਤੇ ਮਤਲਬ ਜਿਹੜੀ ਹੁਣ ਇਸ ਵੇਲੇ ਕੰਟਰੋਲ ਕੀਤਾ ਜਾ ਰਿਹਾ ਸਾਰਾ ਨੁਕਸਾਨ ਬਜੀ ਕਿੰਨਾ ਲੱਗ ਰਿਹਾ ਦੇਖੋ ਨੁਕਸਾਨ ਤਾਂ ਅਜੇ ਨੁਕਸਾਨ ਵਾਲੀ ਥਾਂ ਤੇ ਅਜੇ ਪਹੁੰਚ ਨਹੀਂ ਜਾ ਰਿਹਾ ਕਿਉਂਕਿ ਬਹੁਤ ਧੂਆ ਹੈ ਉੱਥੇ ਤੇ ਜਦੋਂ ਧੂਆ ਖਤਮ ਹੋਏਗਾ ਤਾਂ ਫਿਰ ਫੇਰ ਹੀ ਪਤਾ ਲੱਗੇਗਾ ਕਿੰਨਾ ਖਰਚ ਹੋਇਆ ਉਕੇ ਫਰਨੀਚਰ ਦੀ ਸੀ ਸਾਰੀ ਤੇ ਮੈਨੂੰ ਮਤਲਬ ਅੱਧਾ ਘੰਟਾ ਪਹਿਲਾਂ ਹੀ ਪਤਾ ਲੱਗਿਆ ਸੀ ਕਿ 24 ਨੰਬਰ ਫੈਕਟਰੀ ਆਪਣੇ ਭਰਾ ਦੀ ਹੈ ਫਰਨੀਚਰ ਦੀ ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ ਤੇ ਹੁਣ ਇੱਥੇ ਆ ਕੇ ਦੇਖਿਆ ਵੀ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਫਾਇਰ ਬ੍ਰਿਗੇਡ ਇੱਥੇ ਪਹੁੰਚ ਚੁੱਕੀ ਸੀ ਤੇ ਇੱਥੇ ਆ ਕੇ ਦੇਖਿਆ ਵੀ ਮਗਰ ਇੱਕ ਪ੍ਰਾਪਤਿਕ ਫੈਕਟਰੀ ਆ ਪਹਿਲਾਂ ਉਹਨੂੰ ਅੱਗ ਲੱਗੀ ਆ ਉਹ ਤੋਂ ਅੱਗੇ ਇੱਧਰ ਨੂੰ ਆਈ ਆ ਤੇ ਹੁਣ ਦੇਖੋ ਨੁਕਸਾਨ ਤਾਂ ਕਾਫੀ ਹੋ ਗਿਆ ਤੇ ਬਾਕੀ ਹੁਣ ਬਾਅਦ ਚ ਪਤਾ ਲੱਗੂ ਹੈ ਕਿ ਲੀ ਜਾਂਦਾ ਫਰਨੀਚਰ ਸੀ ਅੰਦਰ ਕੀ ਸੀ ਜੀ ਇਸ ਵਿੱਚ ਅੰਦਰ ਖਾਲੀ ਬੋਰਡ ਪਿਆ ਸੀ ਜੀ ਉੱਪਰ ਉੱਪਰਲੇ ਪਾਸੇ ਲੱਗੀ ਆ ਪਹਿਲੇ ਮੰਜ਼ਲ ਨੂੰ ਥੜਾ ਥੜਾ ਲੱਗਦਾ ਵੀ ਰੱਬ ਦੀ ਮਿਹਰ ਨਾਲ ਬਚਾਰ ਹੈਗਾ। ਦੋ ਫਟੇ ਮੰਨ ਨੂੰ ਅੱਗ ਲੱਗੀ ਸਰ। ਹਾਂਜੀ। ਪਿੱਛੇ ਪਲਾਸਟਿਕ ਦਾ ਕਰਾਇਤੇ ਲਈ ਵੀ ਆ ਕਿਸੇ ਨੇ। ਕੋਈ ਪਲਾਸਟਿਕ ਦਾ ਕੰਮ-ਕਮ ਕਰਦੇ ਸੀਗੇ। ਉਸ ਨੂੰ ਅੱਗ ਲੱਗ ਕੇ ਉਸ ਤੋਂ ਇਧਰ ਆ ਗਿਆ। ਕਿਸੇ ਦਾ ਪਤਾ ਲੱਗਿਆ ਕਾਰਨ ਕੀ ਰਿਹਾ ਅੱਗ ਲੱਗਦਾ। ਵੀ ਕਾਰਨ ਤਾਂ ਇਹੀ ਹੈ ਜੀ ਪਿੱਛੇ ਪਲਾਸਟਿਕ ਫੈਕਟਰੀ ਨੂੰ ਅੱਗ ਲੱਗੀ ਆ। ਕੋਈ ਚੀਜ਼ ਮਾੜੇ-ਮੁੱਟੇ ਬਣਾਉਂਦੇ ਸੀ ਪਲਾਸਟਿਕ ਦਾ। ਉਹਦਾ ਸ਼ਾਰਟ ਸਰਕਟ ਹੋ ਗਿਆ। ਉਹ ਵੱਧ ਕੇ ਅੱਗੇ ਇਧਰ ਨੂੰ ਆ ਗਿਆ। ਫੈਕਟਰੀ ਬੰ ਜਿਹੜੇ ਜੰਤਰਾ ਉਹ ਇੰਤਜ਼ਾਮ ਰੱਖਣੇ ਚਾਹੀਦੇ ਆ ਜ਼ਿਆਦਾਤਰ ਲੋਕ ਪਹਿਲੇ ਸਤਿਅ ਧਿਆਨ ਨਹੀਂ ਲਿਉਂਦੇ। ਬਿਲਕੁਲ ਜੀ ਇਹਦਾ ਰੱਖਣੀ ਚਾਹੀਦੇ ਆ। ਇਹ ਜਦੋਂ ਬੰਦੇ ਨਾਲ ਹੋ ਜਾਂਦੀ ਐ ਨਾ ਜੀ ਉਦੋਂ ਬੰਦਾ ਮਹਿਸੂਸ ਕਰਦਾ ਆ ਆਪਾਂ ਸਾਰੇ ਅਣਗੱਲ ਹੀ ਕਰ ਦਿੰਨੇ ਆ। ਤੇ ਪਰੇ ਰੱਖਣੇ ਚਾਹੀਦੇ ਆ। ਇਹ ਹੈਗੀ ਆਪਾਂ। ਇਹ ਜੀ ਸਰ ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਨੂੰ ਕਾਲ ਆਈ ਸੀ ਫੈਕਟਰੀ ਦੇ ਵਿੱਚ ਅੱਗ ਲੱਗੀ ਆ। ਤੇ ਇੱਥੇ ਸਾਸੀ ਮੌਕੇ ਤੇ ਜਿੰਨੀਆਂ ਵੀ ਸਾਡੀਆਂ ਗੱਡੀਆਂ ਜੀ ਸਾਰੀਆਂ ਅਸੀਂ ਮੌਕੇ ਤੇ ਪਹੁੰਚ ਚੁੱਕੇ ਆ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ ਵੈਸੇ ਹੁਣ ਤਕਰੀਬਨ ਬਹੁਤ ਕੰਟਰੋਲ ਕਰ ਲਈ ਆ ਅ ਨੁਕਸਾਨ ਕਿੰਨਾ ਕੁ ਲੱਗ ਰਿਹਾ ਨੁਕਸਾਨ ਦਾ ਹਜੇ ਅੰਦਾਜ਼ਾ ਜੀ ਬਾਅਦ ਚ ਪਤਾ ਲੱਗਿਆ ਰੁਕਾ ਸਾਡੇ ਕਰਮਚਾਰੀ ਲੱਗੇ ਹੋਏ ਆ ਜੀ ਕਾਰਨ ਦਾ ਪਤਾ ਨਹੀਂ ਕਾਰਨ ਦਾ ਕੁਝ ਪਤਾ ਨਹੀਂ ਲੱਗਿਆ ਜੀ ਇਹ ਇੰਡਸਟਰੀ ਦੇ ਵਿੱਚ ਫਰਨੀਚਰ ਦੀ ਫੈਕਟਰੀ ਆ ਜੀ ਕੋਈ ਇਹ ਇਹਦੇ ਪਿੱਛੇ ਵੀ ਬੈਕ ਸਾਈਡ ਤੇ ਵੀ ਫੈਕਟਰੀ ਆ ਉਹਨੂੰ ਬਚਾ ਲਿਆ ਸੀ ਇਹਦੇ ਤੇ ਇਹਦੇ ਤੇ ਕਾਬੂ ਪਾ ਰਹੇ ਆ ਕਿਹੜੀ ਫੈਕਟਰੀ ਨੂੰ ਪਹਿਲਾਂ ਤਸੀਬਾ ਇਹ ਪਹਿਲਾਂ ਹਜੇ ਨਹੀਂ ਸਾਨੂੰ ਉਹਦੇ ਬਾਰੇ ਜਾਣਕਾਰੀ ਅਸੀਂ ਕੰਮ ਕਰ ਰਹੇ ਆਂ ਅਸੀਂ ਮੌਕੇ ਤੇ